Agri and farming ਦੇ ਵਿੱਚ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ 1509 ਦੀ। 1509 ਦੀ ਜਿਹੜੀ ਅੱਜ ਦੀ ਮਾਰਕੀਟ ਰਹੀ ਹੈ ਸੱਜਣੋ, ਉਹ ਰਹੀ ਹੈ ਜਿਹੜੀ ਮਾਰਨਿੰਗ ਟਾਈਮ ਸੀਗਾ, ਉਹ ਤਾਂ ਗਈ ਸੀ 3100 ਰੁਪਏ ਤੱਕ, ਪਰ ਹੁਣ ਦੀ ਘੜੀ ਦੇ ਜਿਹੜੇ ਰੇਟ ਹੈ ਉਹ 3267 ਰੁਪਏ ਦਾ ਆਪਣੇ ਕੋਲ ਟੌਪ ਆ ਚੁੱਕਿਆ ਜੀ ਫਰੀਦਕੋਟ ਮੰਡੀ ਦੇ ਵਿੱਚ ਦੀ। ਹੁਣ ਜੇ ਗੱਲ ਕਰਦੇ ਹਾਂ ਆਪਾਂ ਮੰਡੀਆਂ ਦੀ, ਮੰਡੀਵਾਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਕੋਟਕਪੂਰਾ ਮੰਡੀ ਦੀ 3200 ਰੁਪਏ ਜੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਰੀਦਕੋਟ ਮੰਡੀ ਦੀ 3267 ਰੁਪਏ। ਫਿਰ ਆਉਂਦੀ ਹੈ ਜੀ ਖਨੌਰੀ ਮੰਡੀ 3220 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਬਟਾਲਾ ਮੰਡੀ 3100 ਤੇ 10 ਰੁਪਏ ਬਾਈ। ਜੇ ਹੁਣ ਗੱਲ ਕਰੀਏ ਆਪਾਂ ਅੱਗੇ ਮੰਡੀਆਂ ਦੀ, ਫਿਰ ਆਉਂਦੀ ਹੈ ਜੰਡਿਆਲਾ ਗੁਰੂ 3200 ਰੁਪਏ, ਸਮਾਣਾ ਮੰਡੀ 3180 ਰੁਪਏ, ਤਰਨਤਾਰਨ ਮੰਡੀ 3200 ਰੁਪਏ, ਸੰਗਰੂਰ ਮੰਡੀ 3120 ਰੁਪਏ, ਪਾਤੜਾਂ ਮੰਡੀ 3100 ਰੁਪਏ, ਨਾਭਾ ਮੰਡੀ 3155 ਰੁਪਏ। ਫਿਰ ਆਉਂਦੀ ਸੁਨਾਮ ਮੰਡੀ 3100 ਤੇ 20 ਰੁਪਏ ਬਾਈ। ਖਨੌਰੀ ਮੰਡੀ ਦਾ ਜੇ ਗੱਲ ਕਰੀਏ, ਖਨੌਰੀ ਮੰਡੀ ਦੀ ਆਪਣੇ ਕੋਲੇ 3200 ਤੇ 20 ਰੁਪਈਆਂ ਦੀ ਰਿਪੋਰਟ ਪਹੁੰਚ ਚੁੱਕੀ ਹੈ। ਜੇ ਆਪਾਂ ਗੱਲ ਕਰੀਏ ਆਮ ਜ਼ਿਮੀਂਦਾਰ ਦਾ ਜਿਹੜਾ ਐਵਰੇਜ ਰੇਟ ਲੱਗਿਆ ਜਿਹੜਾ, ਉਹ ਹੈਗਾ ਜੀ 2920 ਰੁਪਈਆਂ ਤੋਂ ਲੈ ਕੇ 3100, 3150 ਤੱਕ ਆਮ ਜ਼ਿਮੀਂਦਾਰ ਦਾ ਰੇਟ ਲੱਗਿਆ। ਇਹ ਹੱਥ ਦੀ ਕਟਾਈ ਵਾਲੀਆਂ ਢੇਰੀਆਂ ਦਾ ਟੌਪ ਰੇਟ ਹੈ ਜੀ, ਜਿਹਦੇ ਵਿੱਚ ਕੰਬਾਈਨ ਦਾ ਮਾਲ ਵੀ ਕਈ ਵਾਰੀ ਮਿਕਸ ਹੁੰਦਾ, 150 ਦਾ ਵੱਟਾ ਹੋ ਸਕਦਾ। ਤੁਸੀਂ ਇਹ ਚੀਜ਼ ਨੂੰ ਵੇਖ ਕੇ ਘਬਰਾਇਆ ਨਾ ਕਰੋ ਵੀ ਰੇਟ ਦਾ ਮੰਨ ਕੇ ਹੁਣ ਜੋ 3267 ਰੁਪਏ ਫਰੀਦਕੋਟ ਮੰਡੀ ਦਾ ਹੁਣ ਪਹੁੰਚ ਚੁੱਕਿਆ, ਪਰ ਰੌਲਾ ਇਹ ਹੈ ਵੀ ਜਿਹੜਾ ਐਵਰੇਜ ਰੇਟ ਜ਼ਿਮੀਂਦਾਰ ਦਾ ਵਿਕਿਆ ਉਹ 3190 ਰੁਪਈਆਂ ਜਾਂ 3150 ਤੱਕ ਵਿਕਿਆ ਜੀ। ਹੁਣ ਅੱਗੇ ਗੱਲ ਕਰਦੇ ਆਪਾਂ ਹਰਿਆਣੇ ਦੀਆਂ ਮੰਡੀਆਂ ਦੀ। ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਕੈਥਲ ਮੰਡੀ 3200 ਰੁਪਏ ਜੀ, ਹਰਦੌਰ ਮੰਡੀ 3180 ਰੁਪਏ, ਕਰਨਾਲ ਮੰਡੀ 3220 ਰੁਪਏ, ਨਿਸਿੰਗ ਮੰਡੀ 3200 ਰੁਪਏ, ਟੋਹਾਣਾ ਮੰਡੀ 3120 ਰੁਪਏ, ਚੀਕਾ ਮੰਡੀ 3080 ਰੁਪਏ, ਸਮਾਲਖਾ ਮੰਡੀ 3145 ਰੁਪਏ, ਲਾਡਵਾ ਮੰਡੀ 3200 ਰੁਪਏ, ਸੋਨੀਪਤ ਮੰਡੀ 3100 ਤੇ 90 ਰੁਪਏ ਰਿਹਾ ਬਾਈ। ਇਹ ਸੀਗੇ ਬਈ ਬਾਸਮਤੀ ਮੰਡੀਆਂ ਦੇ ਰੇਟ। ਹੁਣ ਅੱਗੇ ਗੱਲ ਕਰਦੇ ਆਪਾਂ ਕਣਕ ਦੇ ਰੇਟਾਂ ਦੀ। 2850 ਰੁਪਿਆ ਬਈ ਅੱਜ ਕਣਕ ਦਾ ਟੌਪ ਰੇਟ ਰਿਹਾ। ਜੇ ਪੰਜਾਬ ਦੀ ਮਾਰਕੀਟ ਦੀ ਗੱਲ ਕਰੀਏ, ਉਹ ਐਜ਼ ਅ ਸਟੇਬਲ ਖੜੀ ਹੈ ਬਈ 26.5, 2670 ਰੁਪਈਆਂ ਤੇ। ਉਹਦੇ ਵਿੱਚ ਕੋਈ ਅਪ ਐਂਡ ਡਾਊਨ ਨਹੀਂ, ਕੁਝ ਨਹੀਂ ਹੋਇਆ ਬਾਈ। ਉੱਥੇ ਐਜ਼ ਅ ਸਟੇਬਲ ਮਾਰਕੀਟ ਖੜੀ ਹੈ। ਜਿਹੜੇ ਪਿੱਛੇ ਦਿਨ ਤੋਂ ਰੇਟ ਚੱਲ ਰਹੇ ਆ, ਉਹੀ ਰੇਟ ਹੁਣ ਚੱਲ ਰਹੇ ਆ। ਜੇ ਗੱਲ ਕਰੀਏ ਵਧਣ ਦੀ, ਵਧਣ ਦਾ ਹਜੇ ਬਈ ਜਿੰਨਾ ਚਿਰ ਜੇ ਤਾਂ ਗੌਰਮੈਂਟ ਆਪਦੇ ਸਰਕਾਰੀ ਪੂਲ ਦੇ ਵਿੱਚੋਂ ਕਣਕ ਰਿਲੀਜ਼ ਕਰਦੀ ਹੈ ਤਾਂ ਰੇਟ ਘਟਣਗੇ, ਠੀਕ ਹੈ। ਜੇ ਨਹੀਂ ਰਿਲੀਜ਼ ਕਰਦੀ, 32, 3250 ਨੂੰ ਕਣਕ ਹੱਸ ਕੇ ਜਾਊਗੀ, ਠੀਕ ਹੈ ਜੀ। ਹੁਣ ਅੱਗੇ ਗੱਲ ਕਰਦੇ ਸਰੋਂ ਦੇ ਰੇਟ ਦੀ। 7850 ਰੁਪਏ ਜੈਪੁਰ ਮੰਡੀ ਦਾ ਰੇਟ ਆ ਬਾਈ। ਜੇ ਪੰਜਾਬ ਦੀ ਮਾਰਕੀਟ ਦੀ ਗੱਲ ਕਰੀਏ, 6980 ਰੁਪਈਆਂ ਤੱਕ ਅੱਜ ਮਾਰਕੀਟ ਗਈ ਹੈ। 6280 ਰੁਪਈਆਂ ਤੋਂ ਲੈ ਕੇ 6980 ਰੁਪਈਆਂ ਤੱਕ ਮਾਰਕੀਟ ਨੇ ਅੱਜ ਕਲੇਮ ਕੀਤਾ ਜੀ। ਇਹ ਸੀਗੇ ਬਾਈ ਅੱਜ ਦੇ ਰੇਟ। ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।